ਹੈਲੋ, ਮੈਂ Dr13 Kaur ਲੈ ਕੇ ਆਈ ਹਾਂ 27 ਅਕਤੂਬਰ 2025 ਦੇ ਵਿਸ਼ੇਸ਼ ਗ੍ਰਹਿ ਪਰਿਵਰਤਨ ਦੀ ਵੀਡੀਓ। ਮੰਗਲ ਤੁਲਾ ਰਾਸ਼ੀ ਤੋਂ ਨਿਕਲ ਕੇ ਆਪਣੀ ਮੂਲ ਰਾਸ਼ੀ ਬ੍ਰਿਸ਼ਚਿਕ ਵਿੱਚ ਪ੍ਰਵੇਸ਼ ਕਰ ਰਿਹਾ ਆ। ਇਸ ਸਮੇਂ ਉੱਥੇ ਪਹਿਲਾਂ ਹੀ ਬੁੱਧ ਮੌਜੂਦ ਹੈ, ਇਸ ਕਰਕੇ ਬੁੱਧ ਮੰਗਲ ਦੀ ਯੁਤੀ ਬਣ ਰਹੀ ਆ। ਇਹ ਯੁਤੀ ਅਗਲੇ ਕੁਝ ਹਫ਼ਤਿਆਂ ਤੱਕ ਧਰਤੀ ਦੇ ਵਾਤਾਵਰਣ, ਰਾਜਨੀਤੀ ਜਾਂ ਕਹਿ ਲਓ ਵਿਅਕਤੀਗਤ ਜੀਵਨ 'ਚ ਜ਼ਬਰਦਸਤ ਅਸਰ ਦਿਖਾਏਗੀ। ਮੈਂ ਸੋਚਿਆ ਮੈਂ ਆਪਣੇ ਦਰਸ਼ਕਾਂ ਲਈ, ਜੋ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ, ਰਾਸ਼ੀ ਫਲ ਪੁੱਛਦੇ ਰਹਿੰਦੇ ਆ, ਜਦ ਕਿ ਮੈਂ ਰਾਸ਼ੀ ਫਲ ਦੇ ਨੇੜੇ ਤੇੜੇ ਵੀ ਜਾਣ ਦੇ ਵਿੱਚ ਆਪਣੀ ਸਮਾਂ ਵਿਅਰਥ ਨਹੀਂ ਗਵਾਉਣਾ ਚਾਹੁੰਦੀ, ਕਿਉਂਕਿ ਮੈਨੂੰ ਪਤਾ ਜੋ ਸੱਚ ਹੈ ਉਹ ਸੱਚ ਹੈ। ਮੈਂ ਜਿਹੜੇ ਵੱਡੇ ਮੇਜਰ ਰਾਸ਼ੀ ਪਰਿਵਰਤਨ ਗ੍ਰਹਿਾਂ ਦੇ ਹੁੰਦੇ ਆ, ਉਹਨਾਂ 'ਚ ਵਿਸ਼ਵਾਸ ਜ਼ਿਆਦਾ ਰੱਖਦੀ ਹਾਂ। ਚਲੋ ਤਾਂ ਫਿਰ ਦੇਖੀਏ ਫਿਰ 12 ਰਾਸ਼ੀਆਂ ਕਿਵੇਂ ਪ੍ਰਭਾਵਿਤ ਹੁੰਦੀਆਂ ਇਸ ਮੰਗਲ ਦੇ ਰਾਸ਼ੀ ਪਰਿਵਰਤਨ ਤੇ ਅੱਗੇ ਜਾ ਕੇ ਬੁੱਧ ਦੇ ਨਾਲ ਯੁਤੀ ਕਾਰਨ। ਮੇਖ ਰਾਸ਼ੀ ਵਾਲਿਓ, ਮੰਗਲ ਬੁੱਧ ਯੁਤੀ ਤੁਹਾਡੇ 8ਵੇਂ ਘਰ 'ਚ ਬਣ ਰਹੀ ਆ, ਜੋ ਰਹੱਸ, ਮਨੋਵਿਗਿਆਨਕ ਤੇ ਰੂਪਾਂਤਰਣ ਦਾ ਘਰ ਹੈ। ਤੁਹਾਡੀ ਸੋਚ ਗਹਿਰੀ ਹੋ ਜਾਏਗੀ ਤੇ ਅਚਾਨਕ ਫੈਸਲੇ ਲੈਣ ਦਾ ਝੁਕਾਅ ਵਧੇਗਾ। ਸਿਹਤ ਦੇ ਵਿੱਚ ਛੋਟੀ-ਮੋਟੀ ਦੁਰਘਟਨਾ ਦੇ ਸੰਕੇਤ ਹਨ। ਦੱਸਣ ਦਾ ਮੇਰਾ ਮਕਸਦ ਇਹ ਹੁੰਦਾ ਹੈ ਕਿ ਤੁਸੀਂ ਸੁਚੇਤ ਹੋ ਜਾਓ, ਇਸ ਲਈ ਸਾਵਧਾਨ ਰਹਿਣਾ ਆ। ਕੈਰੀਅਰ ਦੇ ਵਿੱਚ ਤੁਸੀਂ ਰਿਸਰਚ, ਜੋਤਿਸ਼, ਸੁਰੱਖਿਆ ਜਾਂ ਫਿਰ ਇਨਵੈਸਟੀਗੇਸ਼ਨ ਫੀਲਡ ਦੇ ਨਾਲ ਜੁੜੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਬਹੁਤ ਲਾਭ ਮਿਲਣ ਜਾ ਰਿਹਾ ਹੈ। ਪਰਿਵਾਰ ਵਿੱਚ ਪੁਰਾਣੀਆਂ ਦੱਬੀਆਂ ਹੋਈਆਂ ਭੁੱਲੀਆਂ ਵਿਸਰੀਆਂ ਗੱਲਾਂ ਦੁਬਾਰਾ ਟੌਪਿਕ ਛਿੜਨਗੇ, ਇਸ ਲਈ ਸ਼ਾਂਤੀ ਬਣਾਏ ਰੱਖਣਾ ਬੇਹੱਦ ਜ਼ਰੂਰੀ ਹੋਏਗਾ। ਇੱਕ ਦੱਸਦੀ ਹੁੰਦੀ ਹਾਂ ਮੈਂ ਉਪਾਅ, ਤੁਸੀਂ ਮੰਗਲਵਾਰ ਨੂੰ ਲਾਲ ਮਸਰ ਤੇ ਗੁੜ ਦਾ ਦਾਨ ਕਰਨਾ ਆ ਤਾਂ ਕਿ ਮੰਗਲ ਦੀ ਊਰਜਾ ਸ਼ਾਂਤ ਰਹੇ, ਬੈਲੈਂਸਡ ਰਹੇ। ਬ੍ਰਿਖ ਰਾਸ਼ੀ ਵਾਲਿਓ, ਯੁਤੀ ਤੁਹਾਡੇ ਸੱਤਵੇਂ ਘਰ 'ਚ ਬਣੇਗੀ, ਜੋ ਸਬੰਧਾਂ ਤੇ ਭਾਗੀਦਾਰੀ ਦਾ ਖੇਤਰ ਹੈ। ਸਾਥੀ ਦੇ ਨਾਲ ਵਿਚਾਰ ਭਿੰਨਤਾ, ਵਿਚਾਰ ਵਿਰੋਧਤਾ ਹੋ ਸਕਦੀ ਹੈ, ਪਰ ਸਮਝੌਤੇ ਦੀ ਗੁੰਜਾਇਸ਼ ਵੀ ਨਾਲ ਹੀ ਵੱਧ ਜਾਏਗੀ। ਮਤਲਬ ਰੁੱਸਿਓ, ਲੜਿਓ, ਨਾਰਾਜ਼ ਹੋ, ਥੋੜ੍ਹੀ ਦੇਰ ਬਾਅਦ ਮੰਨ ਜਾਓਗੇ। ਇਹ ਸਿਲਸਿਲਾ ਚੱਲਦਾ ਰਹੇਗਾ ਅਗਲੇ ਆਉਣ ਵਾਲੇ ਕੁਝ ਦਿਨਾਂ ਤੱਕ। ਬੁੱਧ ਤੁਹਾਨੂੰ ਚਤੁਰਾਈ ਦੇਵੇਗਾ ਤੇ ਮੰਗਲ ਦੇਵੇਗਾ ਸਾਹਸ, ਹੌਸਲਾ, ਸ਼ਕਤੀ। ਕੈਰੀਅਰ ਦੇ ਵਿੱਚ ਨਵਾਂ ਕੰਟਰੈਕਟ ਮਿਲ ਸਕਦਾ ਹੈ ਤੇ ਸਿਹਤ ਦੇ ਵਿੱਚ ਗਰਮੀ ਬਹੁਤ ਰਹਿਣੀ ਹੈ, ਬੀਪੀਆਈ ਹੋ ਸਕਦਾ ਹੈ, ਚਿੜ ਚੜਾਹਟ ਤੋਂ ਬਚ ਕੇ ਰਹਿਣਾ। ਉਪਾਅ ਕਰ ਲਿਓ, ਸ਼ੁੱਕਰਵਾਰ ਨੂੰ ਸਫੇਦ ਚੰਦਨ ਲਾਉਣਾ ਹੈ, ਮੱਥੇ ਤੇ ਟਿੱਕਾ। ਇੱਕ ਵਾਰੀ ਇੱਕ ਸਟਿੱਕ ਲਿਆਓ, ਘਸਾ ਲਿਆ, ਲਾ ਲਿਆ। ਪਾਊਡਰ 'ਚ ਤਾਂ ਪਤਾ ਨਹੀਂ ਕਿਹੜੀਆਂ ਲੱਕੜਾਂ ਦਾ ਬੁਰਾਦਾ ਬਣਾ ਦਿੰਦੇ ਆ, ਉਹ ਨਹੀਂ ਮੈਂ ਯਕੀਨ ਕਰਦੀ। ਹਾਂ, ਮਾਂ ਲਕਸ਼ਮੀ ਦਾ ਸਿਮਰਨ ਜ਼ਰੂਰ ਕਰਿਓ।
ਮਿਥੁਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਛੇਵੇਂ ਘਰ ਦੇ ਵਿੱਚ ਇਹ ਯੁਤੀ ਹੋਣ ਜਾ ਰਹੀ ਹੈ, ਜਿਹੜੀ ਕਿ ਤੁਹਾਨੂੰ ਜਿੱਤ ਅਤੇ ਮਿਹਨਤ ਦੀ ਊਰਜਾ ਦੇਵੇਗੀ। ਕੰਮ ਦੇ ਵਿੱਚ ਤੇਜ਼ੀ ਆ ਜਾਏਗੀ, ਰੁਕੇ ਪਏ ਕੰਮ ਚੱਲਣੇ ਸ਼ੁਰੂ ਹੋ ਜਾਣਗੇ, ਪਰ ਵਿਰੋਧੀਆਂ ਦੇ ਨਾਲ ਕਿਤੇ ਨਾ ਕਿਤੇ ਵਿਵਾਦ ਹੋ ਸਕਦਾ ਆ। ਬੁੱਧ ਤੁਹਾਡੀ ਬੋਲਚਾਲ ਸੁਧਾਰੇਗਾ ਤੇ ਮੰਗਲ ਤੁਹਾਨੂੰ ਹਿੰਮਤ ਦੇਵੇਗਾ, ਕਿਉਂਕਿ ਮੰਗਲ ਬੁੱਧ ਦੀ ਯੁਤੀ ਜੋ ਹੋਣ ਜਾ ਰਹੀ ਹੈ। ਸਿਹਤ ਦੇ ਵਿੱਚ ਤੁਸੀਂ ਖਿਆਲ ਰੱਖੋਗੇ ਆਪਣੇ ਪੇਟ ਦਾ ਤੇ ਬਲੱਡ ਪ੍ਰੈਸ਼ਰ ਦਾ ਖਿਆਲ ਰੱਖਣਾ ਪੈਣਾ ਆ। ਉਪਾਅ ਕਰ ਲਿਓ, ਹਰੇ ਕੱਪੜੇ ਦਾ ਇੱਕ ਟੁਕੜਾ, ਕੋਈ ਵੀ ਟੁਕੜਾ ਹੋ ਸਕਦਾ ਸਾਈਜ਼ ਦਾ, ਉਹ ਆਪਣੇ ਸਿਰਹਾਣੇ ਦੇ ਹੇਠ ਰੋਜ਼ ਰੱਖ ਲੈਣਾ, ਬੁੱਧ ਮਜ਼ਬੂਤ ਹੋ ਜਾਣਾ। ਕਰਕ ਰਾਸ਼ੀ ਦੀ ਵਾਰੀ ਆ ਗਈ। ਪੰਜਵੇਂ ਘਰ ਦੀ ਯੁਤੀ ਤੁਹਾਡੀ ਸਿਰਜਣਸ਼ੀਲਤਾ ਵਧਾਏਗੀ। ਕਲਾ, ਸੋਚ ਤੇ ਪਿਆਰ ਦੇ ਖੇਤਰ ਵਿੱਚ ਨਵੀਂ ਚਮਕ ਆਏਗੀ। ਬੱਚਿਆਂ ਦੀ ਸਫਲਤਾ ਤੇ ਖੁਸ਼ੀ ਮਿਲੇਗੀ। ਪਿਆਰ ਦੇ ਵਿੱਚ ਸਪਸ਼ਟ ਬੋਲ ਬੋਲਣੇ ਆ, ਗੋਲ-ਮੋਲ ਗੱਲ ਨਹੀਂ ਕਹਿਣੀ ਕਿ ਕਹਿਣਾ ਕਿਸੇ ਨੂੰ ਆ, ਸੁਣਾਉਣਾ ਕਿਸੇ ਨੂੰ। ਇਹ ਨਾਲ ਗਲਤਫਹਿਮੀ ਪੈਦਾ ਹੋਏਗੀ ਨੈਚੁਰਲੀ, ਉਹ ਨਾ ਪੈਦਾ ਹੋਵੇ, ਮਾਹੌਲ ਸੁਖਾਵਾਂ ਰਹੇ। ਇੱਕ ਉਪਾਅ ਕਰ ਦਿਓ, ਰੋਜ਼ ਸਵੇਰੇ ਓਮ ਨਮੋ ਭਗਵਤੇ ਵਾਸੁਦੇਵਾਏ 9 ਵਾਰ ਜਪ ਲੈਣਾ। ਜ਼ਬਰਦਸਤੀ ਨਮः ਨਾ ਪਿੱਛੇ ਲਾਈ ਜਾਇਓ। ਸਿੰਘ ਰਾਸ਼ੀ ਦੀ ਵਾਰੀ ਹੈ ਤਾਂ ਮੰਗਲ ਬੁੱਧ ਦੀ ਇਹ ਯੁਤੀ ਤੁਹਾਡੇ ਚੌਥੇ ਘਰ 'ਚ ਬਣ ਰਹੀ ਹੈ, ਜੋ ਘਰ ਮਾਂ ਦਾ ਤੇ ਮਨ ਦਾ ਖੇਤਰ ਹੁੰਦਾ ਹੈ। ਮੰਗਲ ਤੁਹਾਨੂੰ ਘਰ ਸੰਬੰਧੀ ਬਦਲਾਅ ਲਿਆ ਸਕਦਾ ਹੈ। ਮੰਨ ਲਓ ਘਰ ਸੰਬੰਧੀ ਬਦਲਾਅ ਦਾ ਮਤਲਬ ਰੈਨੋਵੇਸ਼ਨ ਕਰਨਾ, ਘਰ ਰੈਨੋਵੇਟ ਕਰਨ ਵਾਲਾ ਆ, ਪੇਂਟ ਸ਼ੇਂਟ ਕਰਨਾ, ਕਿਤੇ ਭੰਨ ਤੋੜ ਕਰਨੀ, ਉਹ ਸ਼ੁਰੂ ਕਰਾ ਸਕਦੇ ਹੋ। ਜਾਂ ਕੋਈ ਜਾਇਦਾਦੀ ਕੰਮਕਾਰ, ਕਿਸੇ ਨਵੇਂ ਫਲੈਟ ਦੀ ਰਜਿਸਟਰੀ ਹੋ ਸਕਦੀ, ਪਲਾਟ ਦੀ ਰਜਿਸਟਰੀ ਹੋ ਸਕਦੀ, ਕਰ ਸਕਦੇ ਹੋ, ਕੋਈ ਹਰਜ ਨਹੀਂ ਹੈ। ਬੁੱਧ ਇਸ ਸਮੇਂ ਭਾਵਨਾਤਮਕ ਫੈਸਲਿਆਂ 'ਚ ਸੰਤੁਲਨ ਲਿਆਵੇਗਾ। ਸਿਹਤ ਦੇ ਵਿੱਚ ਹਾਰਟ ਦਾ ਖਿਆਲ ਰੱਖੋ ਜੀ ਆਪਣਾ ਤੇ ਬਲੱਡ ਪ੍ਰੈਸ਼ਰ ਬਹੁਤ ਧਿਆਨ ਦੇਣਾ। ਸਿੰਘ ਰਾਸ਼ੀ ਹੈ ਨਾ, ਕਿਉਂਕਿ ਤੁਹਾਡਾ ਮੇਨ ਜੋ ਕੇਂਦਰ ਬਿੰਦੂ ਆ, ਜਿੱਥੇ ਜ਼ਿਆਦਾ ਰਾਸ਼ੀਆਂ ਪ੍ਰਭਾਵ ਕਰਦੀਆਂ, ਪ੍ਰਭਾਵਿਤ ਇਸ ਵੇਲੇ ਮੰਗਲ ਨੇ ਕਰਨਾ, ਉਹ ਤੁਹਾਡਾ ਹਾਰਟ ਦਾ ਸਾਰਾ ਏਰੀਆ ਆ, ਖਿਆਲ ਰੱਖਣਾ। ਉਪਾਅ ਕਰ ਲਿਓ, ਸ਼ਾਮ ਨੂੰ ਘਰ ਦੇ ਉੱਤਰ ਵੱਲ ਰੋਜ਼ ਦੀਵਾ ਬਾਲੋ, ਹਨੂੰਮਾਨ ਚਾਲੀਸਾ ਦਾ ਪਾਠ ਕਰ ਲਿਆ, ਇੱਕ ਮਾਲਾ ਰੋਜ਼ ਕੱਢ ਲਓ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਤੀਜੇ ਘਰ 'ਚ ਯੁਤੀ ਤੁਹਾਡੀ ਹਿੰਮਤ ਵਧਾਏਗੀ। ਭਰਾਵਾਂ ਜਾਂ ਸਾਥੀਆਂ ਦੇ ਨਾਲ ਸੰਬੰਧ ਮਜ਼ਬੂਤ ਹੋ ਜਾਣੇ ਆ। ਬੁੱਧ ਤੁਹਾਡੀ ਬੋਲਚਾਲ ਸ਼ਾਰਪ ਬਣਾਏਗਾ, ਇਹੀ ਤਾਂ ਖਾਸੀਅਤ ਹੈ। ਬੁੱਧ ਤੁਹਾਡੀ ਬੁੱਧੀ ਨੂੰ ਸ਼ਾਰਪ ਬਣਾਉਂਦਾ ਹੈ ਨਾ, ਤਰਾਸ਼ਦਾ ਤੁਹਾਨੂੰ, ਤੇ ਮੰਗਲ ਤੁਹਾਨੂੰ ਐਕਸ਼ਨ ਦੇਵੇਗਾ, ਐਕਟਿਵਨੈਸ ਦੇਵੇਗਾ। ਨਵੇਂ ਕੰਮ ਸ਼ੁਰੂ ਕਰਨ ਲਈ ਬਹੁਤ ਸ਼ੁਭ ਸਮਾਂ ਆ। ਉਪਾਅ ਕਰ ਲਓ, ਹਰੇ ਤੋਤੇ ਨੂੰ ਪਾਣੀ ਪੀਣ ਲਈ ਪਾਓ, ਹਰਾ ਤੋਤਾ ਰੋਜ਼, ਬੁੱਧ ਪ੍ਰਸੰਨ ਹੋ ਜਾਏਗਾ। ਤੁਲਾ ਰਾਸ਼ੀ ਦੀ ਵਾਰੀ ਹੈ। ਦੂਜੇ ਘਰ ਦੀ ਯੁਤੀ ਆਰਥਿਕ ਲਾਭ ਤੇ ਵਿਵਹਾਰਕ ਸੋਚ ਲਿਆਏਗੀ। ਪਰਿਵਾਰ ਦੇ ਵਿੱਚ ਬੋਲਚਾਲ ਸੰਤੁਲਿਤ ਰੱਖੋ। ਸਿਹਤ ਦੇ ਵਿੱਚ ਗਲਾ ਇਨਫੈਕਸ਼ਨ ਹੋ ਸਕਦੀ ਹੈ ਜਾਂ ਗਰਦਨ ਸੰਬੰਧੀ ਕੋਈ ਸਮੱਸਿਆ ਸੰਭਵ ਹੈ।
ਕੈਰੀਅਰ ਦੇ ਵਿੱਚ ਨਵਾਂ ਰੂਪ ਬਦਲਾਅ ਆ ਸਕਦਾ ਹੈ। ਚੇਂਜ ਕਰਨ ਦੀ ਸੋਚਦੇ ਕਰ ਸਕਦੇ ਹੋ। ਉਪਾਅ ਕਰ ਲਿਓ, ਸ਼ੁੱਕਰਵਾਰ ਨੂੰ ਚਾਂਦੀ ਦਾ ਇੱਕ ਚੌਰਸ ਟੁਕੜਾ ਹੈ, ਉਹ ਆਪਣੇ ਕੋਲ ਰੱਖ ਲੈਣਾ ਤੇ ਕੰਟੀਨਿਊਟੀ 'ਚ ਰੱਖੀ ਰੱਖਣਾ। ਬ੍ਰਿਸ਼ਚਿਕ ਰਾਸ਼ੀ ਦੀ ਵਾਰੀ ਹੈ। ਤੁਹਾਡੀ ਰਾਸ਼ੀ ਦੇ ਵਿੱਚ ਮੰਗਲ ਬੁੱਧ ਯੁਤੀ ਤੁਹਾਡੇ ਕੇਂਦਰ 'ਚ ਹੋਏਗੀ, ਸੈਂਟਰਲ ਅਟਰੈਕਸ਼ਨ। ਮੰਗਲ ਆਪਣੇ ਘਰ 'ਚ ਰਹਿ ਕੇ ਤੁਹਾਨੂੰ ਤਾਕਤ ਦੇਵੇਗਾ ਤੇ ਬੁੱਧ ਵਿਚਾਰਸ਼ੀਲਤਾ ਦੇਵੇਗਾ। ਕੈਰੀਅਰ ਦੇ ਵਿੱਚ ਆਗੂਪਨ ਤੇ ਆਤਮ ਵਿਸ਼ਵਾਸ ਵਧਣਾ ਹੈ। ਪਰਿਵਾਰ ਦੇ ਵਿੱਚ ਜਿਹੜਾ ਤਿੱਖੀ ਬੋਲਚਾਲ ਤੋਂ ਬਚਣਾ ਪਏਗਾ। ਸਿਹਤ ਦੇ ਵਿੱਚ ਜੋਸ਼ ਬਹੁਤ ਰਹਿਣਾ ਆ। ਹਾਂ, ਇਨਸੋਮਨੀਆ, ਨੀਂਦ ਦੀ ਕਮੀ ਰਹਿ ਸਕਦੀ ਹੈ, ਨੀਂਦ ਵਿੱਚ ਵਿੱਚ ਟੁੱਟੇਗੀ। ਉਪਾਅ ਕਰ ਲਿਓ, ਮੰਗਲਵਾਰ ਨੂੰ ਲਾਲ ਫੁੱਲ ਸ਼ਿਵਲਿੰਗ ਤੇ ਚੜਾ ਦਿਓ। ਓਮ ਅੰਗਾਰਕਾਏ ਨਮः ਦਾ ਜਪ ਕਰ ਲਓ ਇੱਕ ਮਾਲਾ, ਜਦੋਂ ਤੱਕ ਇਹ ਮੰਗਲ ਰਹਿਣਾ ਹੈ ਬ੍ਰਿਸ਼ਚਿਕ ਰਾਸ਼ੀ 'ਚ। ਧਨੂ ਰਾਸ਼ੀ ਦੀ ਵਾਰੀ ਆ ਗਈ। 12ਵੇਂ ਘਰ ਦੀ ਯੁਤੀ ਤੁਹਾਨੂੰ ਅਧਿਆਤਮਿਕ ਦਿਸ਼ਾ ਵੱਲ ਲੈ ਜਾਏਗੀ। ਵਧੀਆ ਗੱਲ ਆ, ਅਧਿਆਤਮਵਾਦ ਛੇਤੀ ਤੋਂ ਛੇਤੀ ਮੋੜ ਪੈਣਾ ਚਾਹੀਦਾ। ਯਾਤਰਾ ਦੇ ਯੋਗ ਬਣਦੇ ਆ ਤੇ ਵਿਦੇਸ਼ੀ ਕੰਮਕਾਰ ਅੱਗੇ ਵਧੇਗਾ, ਜੋ ਰੁਕੀਆਂ ਹੋਈਆਂ ਫਾਈਲਾਂ ਸੀ। ਬੁੱਧ ਤੁਹਾਨੂੰ ਧਿਆਨ ਤੇ ਲਿਖਣ ਦੀ ਸਮਰੱਥਾ ਦੇਵੇਗਾ ਤੇ ਮੰਗਲ ਸਾਹਸ ਵਧਾਏਗਾ। ਇੱਕ ਉਪਾਅ, ਰੋਜ਼ ਰਾਤ ਨੂੰ ਇੱਕ ਲਾਲ ਰੰਗ ਦਾ ਦੀਵਾ, ਲਾਲ ਪੇਂਟਡ ਦੀਵੇ ਆਉਂਦੇ ਆ, ਇੱਕ ਤਾਂ ਨਾ ਲਾਲ ਮਿੱਟੀ ਜਿਹੜੀ ਪੱਕ ਗਈ ਆ, ਕੁਮ੍ਹਾਰਾਂ ਨੇ ਪਕਾ ਕੇ ਬਣਾਏ ਦੀਵੇ, ਉਹ ਨਹੀਂ, ਉਹਨੂੰ ਰੈੱਡ ਪੇਂਟ ਹੋਇਆ ਹੋਵੇ, ਉਹ ਦੀਵਾ ਪੂਰਬ ਵੱਲ ਜਲਾ ਦਿਓ। ਮਕਰ ਰਾਸ਼ੀ ਦੀ ਵਾਰੀ ਹੈ। 11ਵੇਂ ਘਰ ਦੀ ਯੁਤੀ ਹੈ। ਆਰਥਿਕ ਲਾਭ ਤੇ ਦੋਸਤਾਂ ਤੋਂ ਮਦਦ ਲਿਆਏਗੀ। ਨਵੇਂ ਸੰਪਰਕ, ਤੁਹਾਡਾ ਸੋਸ਼ਲ ਸਰਕਲ ਵਧਣਾ ਹੈ, ਤੁਹਾਨੂੰ ਨਵੇਂ ਮੌਕੇ ਮਿਲੇਗਾ। ਬੁੱਧ ਤੁਹਾਨੂੰ ਸੰਪਰਕ ਕੌਸ਼ਲ ਦੇਵੇਗਾ ਕਿ ਲੋਕਾਂ ਨਾਲ ਮੇਲ ਮਿਲਾਪ ਕਿੱਦਾਂ ਬਣਾਉਣਾ, ਉਹ ਤੁਹਾਡੇ ਵਪਾਰ 'ਚ ਮਦਦਗਾਰੀ ਹੋ ਸਕਦਾ ਤੇ ਮੰਗਲ ਤੁਹਾਨੂੰ ਕਾਮਯਾਬੀ ਦੇਵੇਗਾ। ਉਪਾਅ ਕਰ ਲਓ, ਹਰ ਬੁੱਧਵਾਰ ਗਾਂ ਨੂੰ ਹਰਾ ਚਾਰਾ ਪਾਉਂਗੇ। ਕੁੰਭ ਰਾਸ਼ੀ ਦੀ ਵਾਰੀ, 10ਵੇਂ ਘਰ 'ਚ ਯੁਤੀ ਹੈ। ਕੈਰੀਅਰ ਵਾਸਤੇ ਮਹੱਤਵਪੂਰਨ ਸਮਾਂ ਹੈ। ਮੰਗਲ ਤੁਹਾਨੂੰ ਆਗੂਆਂ ਵਾਲਾ ਦਿਮਾਗ ਦੇਵੇਗਾ। ਚਲੋ ਜੀ, ਝੰਡਾ ਬਰਦਾਰ ਬਣ ਸਕਦੇ ਹੋ, ਯੋਗ ਅਗਵਾਈ ਕਰ ਸਕਦੇ ਹੋ ਤੇ ਬੁੱਧ ਕਹੇਗਾ ਰਣਨੀਤੀ ਕਿੱਦਾਂ ਬਣਾਉਣੀ ਹੈ, ਉਹ ਸਿੱਖੋਗੇ ਤੁਸੀਂ ਕਿ ਜਿਹੜਾ ਹੋਮਵਰਕ ਕਿੱਦਾਂ ਕਰਨਾ ਕਿਸੇ ਕੰਮ ਨੂੰ ਨੇਪਰੇ ਚਾੜਨ ਲਈ। ਨੌਕਰੀ ਬਦਲਣ ਦੀ ਸੋਚ ਰਹੇ ਹੋ, ਬਦਲ ਸਕਦੇ ਹੋ ਜੇ ਪ੍ਰਾਈਵੇਟ ਸੈਕਟਰ ਚੋਂ, ਜਾਂ ਫਿਰ ਕੋਈ ਪ੍ਰੋਜੈਕਟ ਲਾਂਚ ਕਰਨਾ ਸੀ, ਉਹਦੇ ਲਈ ਬਹੁਤ ਸ਼ੁਭ ਸਮਾਂ ਹੈ। ਸਿਹਤ ਦੇ ਵਿੱਚ ਥੱਕਿਆ ਥੱਕਿਆ ਮਹਿਸੂਸ ਕਰੋਗੇ ਥੋੜ੍ਹਾ ਥੋੜ੍ਹਾ, ਸਿਰ ਦਰਦ, ਮਾਈਗ੍ਰੇਨ ਰਹਿ ਸਕਦੀ ਹੈ, ਅੱਧਾ ਸੀਸੀ ਦਰਦ, ਉਸ ਤੋਂ ਬਚ ਕੇ ਰਹਿਣਾ ਹੈ। ਤੁਸੀਂ ਉਪਾਅ ਕੀ ਕਰੋਗੇ? ਸ਼ਨੀਵਾਰ ਨੂੰ ਤਿਲ ਦਾ ਤੇ ਤੇਲ ਦਾ ਦੀਵਾ ਜਿਹੜਾ ਉਹ ਬਾਲਣਾ, ਭਾਵ ਸਰ੍ਹੋਂ ਦਾ ਤੇਲ, ਉਹਦੇ 'ਚ ਕਾਲੇ ਤਿਲ ਪਾ ਦੇਣੇ ਆ ਥੋੜ੍ਹੇ ਜਿਹੇ, ਉਹ ਜਲਾਓ। ਮੀਨ ਰਾਸ਼ੀ ਦੀ ਵਾਰੀ ਆ ਗਈ। ਨੌਵੇਂ ਘਰ ਦੀ ਯੁਤੀ ਤੁਹਾਨੂੰ ਧਾਰਮਿਕ ਬਣਾਏਗੀ, ਗਿਆਨਵਾਨ ਬਣਾਏਗੀ, ਨੌਲੇਜ ਵਧੇਗੀ। ਵਿਦਿਆਰਥੀਆਂ ਲਈ ਇਹ ਸਮਾਂ ਬਹੁਤ ਹੀ ਸ਼ਾਨਦਾਰ ਆ। ਬੁੱਧ ਵਿੱਦਿਆ ਦਿੰਦਾ ਹੈ ਤੇ ਮੰਗਲ ਉਤਸ਼ਾਹ ਦਿੰਦਾ ਹੈ। ਪੜ੍ਹ ਲਓ, ਐਨਰਜੀ ਵੀ ਮਿਲਣੀ ਹੈ, ਬ੍ਰੇਨ ਵੀ ਸ਼ਾਰਪ ਹੋ ਜਾਏਗਾ। ਯਾਤਰਾ ਦਾ ਯੋਗ ਬਣਦਾ ਹੈ, ਜਾਣਾ ਚਾਹੁੰਦੇ ਹੋ ਨਿਸ਼ਚਿੰਤ ਹੋ ਕੇ ਜਾ ਸਕਦੇ ਹੋ। ਇੱਕ ਉਪਾਅ ਕਰ ਦੇਣਾ ਤੁਸੀਂ, ਗੁਰੂਵਾਰ ਨੂੰ ਪੀਲੀ ਦਾਲ ਛੋਲਿਆਂ ਦੀ ਦਾ ਦਾਨ ਕਰਨਾ ਹੈ ਤੇ ਰਾਤ 9 ਵਜੇ ਲਾਲ ਮਿੱਟੀ ਦਾ ਦੀਵਾ ਲੈਣਾ ਆ, ਉਹਦੇ 'ਚ ਦੇਸੀ ਘਿਓ ਥੋੜ੍ਹਾ ਜਿਹਾ ਪਾਉਣਾ ਚਮਚ ਮਾਤਰ ਤੇ ਹਲਕੀ ਜਿਹੀ ਗੁੜ ਦੀ ਡਲੀ ਮਿਲਾ ਕੇ ਬੱਤੀ ਬਾਲ ਦਿਓ। ਉਸ ਦੀਵੇ ਨੂੰ ਪੂਰਬ ਵੱਲ ਰੱਖ ਕੇ ਅੰਗਾਰਕ ਮੰਗਲਾਏ ਨਮः ਅੰਗਾਰਕ ਮੰਗਲਾਏ ਨਮः 9 ਵਾਰ ਜਪਣਾ ਹੈ, ਕਿਉਂਕਿ 9 ਨੰਬਰ ਮੰਗਲ ਦਾ ਨੰਬਰ ਆ। ਇਹ ਉਪਾਅ ਮੰਗਲ ਦੀ ਅਗਨੀ ਨੂੰ ਜਿਹੜੀ ਸੰਤੁਲਿਤ ਕਰੇਗਾ ਤੇ ਬੁੱਧ ਦੀ ਬੁੱਧੀ ਨਾਲ ਮਿਲਾ ਕੇ ਤੁਹਾਨੂੰ ਰਾਈਜ਼ ਕਰਾਏਗਾ, ਤੁਹਾਨੂੰ ਜਿੱਤ ਦੇਵੇਗਾ, ਵਿਜੈ ਦੇਵੇਗਾ। ਜੇ ਸਾਥੀਓ ਤੁਹਾਨੂੰ ਇਹ ਵੀਡੀਓ ਬਹੁਤ ਜਾਣਕਾਰੀ ਮਿਲ ਲੱਗੀ ਆ, ਪਲੀਜ਼ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਕੀ ਤੁਸੀਂ ਪਹਿਲਾਂ ਜਦੋਂ ਵੀ ਲਾਈਫ 'ਚ ਬੁੱਧ ਮੰਗਲ ਦੀ ਇਹ ਯੁਤੀ ਆਈ ਤਾਂ ਕੋਈ ਤਬਦੀਲੀ ਮਹਿਸੂਸ ਕੀਤੀ ਜੀਵਨ ਦੀ, ਤੇ ਹੁਣ 12 ਰਾਸ਼ੀਆਂ ਲਈ ਜੋ ਮੈਂ ਤਬਦੀਲੀਆਂ ਦੱਸੀਆਂ, ਕਿਉਂਕਿ ਚੇਂਜਸ ਤਾਂ ਆਉਣੀਆਂ, ਵੱਡਾ ਅਗਲਾ ਹੈ, ਮੰਗਲ ਕਰਾਉਂਦਾ ਦੰਗਲ, ਥੋੜ੍ਹਾ ਠੰਡਾ ਤਾਂ ਰਹਿਣਾ ਹੈ। ਠੰਡਾ ਕੀ ਕਵਾਂ ਮੈਂ, ਕਿਉਂ ਰਹਿਣਾ ਇਹਨੇ? ਮੰਗਲ ਅੱਗ ਦਾ ਪ੍ਰਤੀਕ ਹੈ ਤੇ ਬੁੱਧ ਹਵਾ ਦਾ ਪ੍ਰਤੀਕ ਹੈ, ਦੋਨਾਂ ਨੇ ਮਗਣਾ ਹੀ ਆ। ਸੋ ਧਿਆਨ ਰੱਖੋਗੇ, ਜੋ ਜੋ ਮੈਂ ਦੱਸਿਆ ਉਹ ਉਪਾਅ ਕਰ ਲਓ, ਕੁਝ ਵੀ ਤੁਹਾਡਾ ਵਾਲ ਵਿੰਗਾ ਨਹੀਂ ਹੋਏਗਾ। ਸੋ ਕਮੈਂਟ ਕਰਕੇ ਦੱਸੋ ਮੈਨੂੰ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ। ਲਾਈਕ ਕਰ ਦਿਓ ਪਲੀਜ਼, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜਿਹੜੇ ਕਿ ਤੁਸੀਂ ਨਹੀਂ ਕਰਦੇ। Dr13Kaur ਦਾ ਚੈਨਲ ਸਬਸਕ੍ਰਾਈਬ ਕਰ ਚੁੱਕੇ ਹੋ, ਕਰਵਾ ਤਾਂ ਦੇ ਸਕਦੇ ਹੋ। ਕਦੇ ਕਦੀ ਆਪਣੇ WhatsApp ਤੇ ਸਟੇਟਸ ਲਾ ਲਿਆ ਕਰੋ। ਅੱਜ ਦਾ ਬਾਬਾ ਸ਼੍ਰੀ ਚੰਦ ਜੀ ਦੀ ਮੈਂ ਵੀਡੀਓ ਬਣਾਈ, ਬਾ ਕਮਾਲ, ਮੈਨੂੰ ਇੰਨੀ ਆਤਮ ਸੰਤੁਸ਼ਟੀ ਮਿਲੀ, ਦਰਸ਼ਕਾਂ ਦਾ ਭਰਪੂਰ ਹੁੰਗਾਰਾ ਮਿਲਿਆ। ਮੈਨੂੰ ਕਿਰਪਾ ਕਰਕੇ ਟੌਪਿਕ ਦੱਸੋ, ਮੈਂ ਨਵੇਂ ਨਵੇਂ ਵਿਸ਼ੇ ਲਿਆ ਸਕਦੀ ਹਾਂ। ਪਰਮਾਤਮਾ ਨੇ ਮੈਨੂੰ ਇਹ ਅਪਾਰ ਬਖਸ਼ਿਸ਼ ਦਿੱਤੀ ਹੈ, ਮੈਂ ਉਸ ਪਰਮਾਤਮਾ ਦੀ ਰਿਣੀ ਹਾਂ, ਮੇਰੇ ਕੋਲ ਸ਼ਬਦ ਨਹੀਂ ਉਸ ਦੇ ਸ਼ੁਕਰਾਨੇ ਦੇ। ਸੋ ਤੁਹਾਡੇ ਲਈ ਮੈਂ ਲਿਆਉਂਦੀ ਰਵਾਂ, ਕੰਮ ਕਰਦੀ ਰਵਾਂ। ਮੈਨੂੰ ਟੌਪਿਕ ਦੱਸੋ ਨਾ, ਮੈਨੂੰ ਦੱਸੋ, ਕਿਉਂਕਿ ਕਈ ਵੀਡੀਓ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਫਿਰ ਤੁਸੀਂ ਦੱਸੋ, ਮੈਂ ਤੁਹਾਡੀ ਪਸੰਦ ਦੀ ਚੀਜ਼ਾਂ ਦਵਾਂਗੀ ਤੁਹਾਨੂੰ। ਹਾਈਪ ਦਾ ਬਟਨ ਨਹੀਂ ਤੁਸੀਂ ਦੱਬਦੇ, ਜੁਆਇਨ ਆਪਸ਼ਨ ਵੀ ਪ੍ਰੈਸ ਕਰ ਸਕਦੇ ਹੋ, as you like, as you wish. ਮਿਲਦੀ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਪੁਰਾਤਨ ਰਹੱਸ ਦੇ ਨਾਲ। ਟਿਲ then bye bye, ਰੱਖੋ ਆਪਣਾ ਢੇਰ ਸਾਰਾ ਖਿਆਲ, ਪਰਮਾਤਮਾ ਦਾ ਕਰੋ ਸ਼ੁਕਰਾਨਾ।